sidhu moosewala ਦੀ ਮਾਂ ਦਾ ਆਪਣੇ ਪੁੱਤਰਾਂ ਦੇ ਲਈ ਅਨੋਖਾ ਪਿਆਰ ਦੇਖਣ ਨੂੰ ਮਿਲ ਰਿਹਾ। ਦਰਅਸਲ ਦੋਵਾਂ ਪੁੱਤਰਾਂ ਦੀ ਜਨਮ ਮਿਤੀ ਅਤੇ ਨਾਮ ਦਾ sidhu moosewala ਦੀ ਮਾਂ ਨੇ ਟੈਟੂ ਬਣਵਾਇਆ। ਮਾਤਾ ਚਰਨ ਕੌਰ ਬੇਹੱਦ ਭਾਵੁਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਪੰਜਾਬੀ ਗਾਇਕ sidhu moosewala ਦੀ ਮਾਂ ਚਰਨ ਕੌਰ ਨੇ ਆਪਣੇ ਦੋਵੇਂ ਪੁੱਤਰਾਂ ਦੇ ਲਈ ਆਪਣੇ ਪਿਆਰ ਨੂੰ ਇੱਕ ਅਨੋਖੇ ਤਰੀਕੇ ਦੇ ਨਾਲ ਦਰਸਾਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ। ਉਸਨੇ ਆਪਣੇ ਦੋਵੇਂ ਪੁੱਤਰਾਂ ਦੇ ਜਨਮ ਤਰੀਕ ਅਤੇ ਨਾਵਾਂ ਦੇ ਟੈਟੂ ਆਪਣੀ ਬਾਂਹ ਦੇ ਉੱਤੇ ਬਣਵਾਏ ਨੇ। ਵੱਡੇ ਪੁੱਤਰ ਸ਼ੁਭਦੀਪ ਸਿੰਘ sidhu, ਜਿਸ ਦਾ ਜਨਮ ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਨੂੰ ਹੋਇਆ ਸੀਗਾ ਤੇ ਉਸ ਦੀ ਹੱਤਿਆ ਮਈ ਦੋ ਹਜ਼ਾਰ ਬਾਈ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰ ਦੇ ਵਿੱਚ ਕੀਤੀ ਗਈ ਸੀ। ਇਸ ਤੋਂ ਬਾਅਦ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਮਾਂ ਚਰਨ ਕੌਰ ਦੇ ਘਰ ਛੋਟੀ ਸ਼ੁਭਦੂ ਜਿਹੜਾ ਕਿ ਛੋਟੇ ਸ਼ੁਭਦੀਪ ਦਾ ਜਨਮ ਹੋਇਆ ਸੀਗਾ, ਜਿਸ ਤੋਂ ਬਾਅਦ ਪੂਰੇ ਹਵੇਲੀ ਦੇ ਵਿੱਚ ਰੌਣਕਾਂ ਲੱਗ ਗਈਆਂ ਸੀਗੀਆਂ। ਟੈਟੂ ਬਣਵਾਉਂਦੇ ਸਮੇਂ ਚਰਨ ਕੌਰ ਬਹੁਤ ਭਾਵੁਕ ਲੱਗ ਰਹੀ ਸੀ। ਤਸਵੀਰਾਂ 'ਤੇ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਉਸਨੇ ਆਪਣੀ ਬਾਂਹ ਦੇ ਉੱਤੇ ਬੱਚਿਆਂ ਦੇ ਪੈਰਾਂ ਦੇ ਨਿਸ਼ਾਨ ਵੀ ਉਕਰੇ ਹੋਏ ਨੇ। ਛੋਟੇ ਪੁੱਤਰ ਸ਼ੁਭਦੀਪ ਦਾ ਪਹਿਲਾ ਜਨਮ ਦਿਨ ਮੂਸਾ ਹਵੇਲੀ ਦੇ ਵਿੱਚ ਵਿਖੇ ਮਨਾਇਆ ਜਾਵੇਗਾ। sidhu moosewala ਦੇ ਪ੍ਰਸ਼ੰਸਕ ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸਾਂਝਾ ਵੀ ਕਰ ਰਹੇ ਨੇ ਤੇ ਖੂਬ ਪਸੰਦ ਵੀ ਕਰ ਰਹੇ ਨੇ ਕਿ ਮਾਤਾ ਚਰਨ ਕੌਰ ਦਾ ਅਨੋਖਾ ਪਿਆਰ ਆਪਣੇ ਪੁੱਤਰਾਂ ਦੇ ਲਈ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਉਹਨਾਂ ਦੀਆਂ ਜਨਮ ਮਿਤੀਆਂ ਅਤੇ ਉਸਦੇ ਹੱਥ ਪੈਰ ਜਿਹੜੇ ਕਿ ਆਪਣੇ ਬਾਂਹ ਦੇ ਉੱਤੇ ਮੰਡਵਾਏ ਨੇ। ਇਸ ਸਾਲ ਲਈ ਦੱਸ ਦਈਏ ਕਿ ਇਸ ਸਾਲ ਮਈ ਮਹੀਨੇ ਦੇ ਵਿੱਚ ਪੰਜਾਬੀ ਗਾਇਕ sidhu moosewala ਦੀ ਮੌਤ ਨੂੰ ਤਿੰਨ ਸਾਲ ਹੋ ਜਾਣਗੇ, ਜਦੋਂ ਕਿ ਉਸਦਾ ਛੋਟਾ ਭਰਾ ਮਾਰਚ ਦੇ ਵਿੱਚ ਇੱਕ ਸਾਲ ਦਾ ਹੋ ਜਾਵੇਗਾ। ਇਸ ਦੌਰਾਨ ਮਾਂ ਚਰਨ ਕੌਰ ਨੇ ਆਪਣੇ ਦੋਵੇਂ ਪੁੱਤਰਾਂ ਦੀ ਡੇਟ ਆਫ ਬਰਥ ਅਤੇ ਜਿਹੜੇ ਕਿ ਪੈਰ ਨੇ, ਹੱਥ ਪੈਰ, ਉਹ ਆਪਣੇ ਟੈਟੂ ਆਪਣੀ ਬਾਂਹ ਦੇ ਉੱਤੇ ਬਣਵਾਇਆ। ਮੂਸੇਵਾਲੇ ਦੀ ਮਿਤੀ ਵੀ ਲਿਖਾਈ ਹੈ ਤੇ ਛੋਟੇ ਮੂਸੇਵਾਲੇ ਦੀ ਮਿਤੀ ਵੀ ਲਿਖਾਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਲੋਕ sidhu moosewala ਦੁਆਰਾ ਗੋਲੀ ਸਿਰਲੇਖ ਦੇ ਨਾਲ ਰਿਲੀਜ਼ ਕੀਤੇ ਗਏ ਗੀਤ ਨੂੰ ਵੀ ਯਾਦ ਕਰ ਰਹੇ ਨੇ, ਜਿਸ ਦੇ ਵਿੱਚ ਇਹ ਗਾਇਆ ਗਿਆ ਸੀਗਾ ਕਿ ਗੋਲੀ ਵੱਜੀ ਤੇ ਸੋਚੀ ਨਾ ਮੈਂ ਮੁੱਕ ਜਾਊਂਗਾ ਨਹੀਂ। ਭਾਵ ਇਸ ਦਾ ਮਤਲਬ ਹੈ ਕਿ ਜੇ ਮੈਨੂੰ ਗੋਲੀ ਲੱਗ ਗਈ ਤਾਂ ਇਹ ਨਾ ਸੋਚੋ ਕਿ ਮੈਂ ਖਤਮ ਹੋ ਗਿਆ, ਮੇਰੇ ਟੈਟੂ ਮੇਰੇ ਦੋਸਤਾਂ ਦੀਆਂ ਬਾਹਾਂ ਦੇ ਉੱਤੇ ਬਣ ਜਾਣਗੇ। ਤਾਂ ਦੱਸ ਦਈਏ ਕਿ ਇਹ ਜ਼ਿਕਰ sidhu moosewala ਦੇ ਗਾਣੇ ਦੇ ਵਿੱਚ ਵੀ ਕੀਤਾ ਗਿਆ ਸੀਗਾ। ਤਾਂ sidhu moosewala ਖੁਦ ਵੀ ਟੈਟੂ ਬਣਾਉਣ ਦਾ ਬਹੁਤ ਸ਼ੌਕੀਨ ਸੀਗਾ। ਉਸ ਦੀ ਬਾਂਹ ਦੇ ਉੱਤੇ ਇੱਕ ਟੈਟੂ ਸੀਗਾ। ਮੂਸੇਵਾਲੇ ਦਾ ਕਤਲ ਦੱਸ ਦਈਏ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਜਵਾਹਰਕੇ ਦੇ ਵਿੱਚ ਹੋਇਆ ਸੀਗਾ ਤੇ ਇਸ ਤੋਂ ਬਾਅਦ ਕਈ ਨੌਜਵਾਨਾਂ ਨੇ ਮੂਸੇਵਾਲੇ ਦੇ ਟੈਟੂ ਬਣਵਾਏ। ਇਸੇ ਤਰ੍ਹਾਂ ਪਿਤਾ ਬਲਕੌਰ ਸਿੰਘ ਨੇ ਵੀ ਆਪਣੇ ਹੱਥ ਦੇ ਉੱਤੇ ਮੂਸੇਵਾਲੇ ਦਾ ਟੈਟੂ ਬਣਾਇਆ ਤੇ ਹੁਣ ਮਾਂ ਚਰਨ ਕੌਰ ਨੇ ਵੀ ਆਪਣੇ ਹੱਥਾਂ ਦੇ ਉੱਤੇ ਅ, ਜਿਹੜਾ ਕਿ ਛੋਟੇ ਮੂਸੇਵਾਲਾ ਅ, ਦੇ ਤੇ ਵੱਡੇ ਮੂਸੇਵਾਲਾ ਦੀ ਜਿਹੜੀ ਕਿ ਡੇਟ ਆਫ ਬਰਥ ਵੀ ਲਿਖੀ ਹੈ ਤੇ ਛੋਟੇ ਨਿੱਕੇ ਮੂਸੇਵਾਲੇ ਦੇ ਪੈਰਾਂ ਦੀ ਵੀ ਫੋਟੋ ਜਿਹੜੀ ਕਿ ਅ, ਉਹ ਜਿਹੜੀ ਕਿ ਛਪਾਈ ਸੀਗੀ, ਉਹ ਵੀ ਆਪਣੇ ਬਾਂਹ ਦੇ ਉੱਤੇ ਮੰਡਵਾਈ ਹੈ। ਤਾਂ ਬੇਹੱਦ ਹੀ ਭਾਵੁਕ ਕਰਦੀਆਂ ਤਸਵੀਰਾਂ ਨੇ, ਲੋਕਾਂ ਦੇ ਵੱਲੋਂ ਕਾਫੀ ਪਸੰਦ ਵੀ ਕੀਤੀ ਜਾ ਰਹੀ ਹੈ। ਜੋ ਕਿ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਨੇ, ਤਾਂ ਇਹ ਖਬਰ ਉਹਨਾਂ ਦੇ ਲਈ ਬੇਹੱਦ ਖਾਸ ਹੈ। ਕਿਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਮੂਸੇਵਾਲੇ ਦੀ ਮਾਂ ਚਰਨ ਕੌਰ ਨੇ ਆਪਣੇ ਡੇਟ ਆਪਣੇ ਪੁੱਤਰਾਂ ਨੂੰ ਯਾਦ ਕਰਦੇ ਹੋਏ ਕਿਸ ਖੂਬਸੂਰਤੀ ਪਲ ਨੂੰ ਅ, ਜਿਹੜਾ ਕਿ ਕਹਿ ਸਕਦੇ ਹਾਂ ਵੀ ਆਪਣੇ ਹੱਥਾਂ ਦੇ ਉੱਤੇ ਹੀ ਉਹਨਾਂ ਨੇ ਕੈਚ ਕਰ ਰੱਖਿਆ।